ਕਣਕ ਪੁਰਾਣੀ, ਘਿਓ ਨਵਾਂ, ਘਰ ਸਤਵੰਤੀ ਨਾਰ, ਘੋੜਾ ਹੋਵੇ ਚੜ੍ਹਨ ਨੂੰ, ਚਾਰੇ ਸੁੱਖ ਸੰਸਾਰ। ਭਾਵ ਜੇਕਰ ਸਾਨੂੰ ਖਾਣ ਨੂੰ ਪੁਰਾਣੀ ਕਣਕ ਤੇ ਤਾਜ਼ਾ ਘਿਓ ਮਿਲ ਜਾਵੇ, ਤੀਵੀਂ ਆਗਿਆਕਾਰੀ ਹੋਵੇ ਅਤੇ ਅਸਵਾਰੀ ਲਈ ਘੋੜਾ ਹੋਵੇ, ਤਾਂ ਜੀਵਨ ਸਵਰਗ ਬਣ ਜਾਂਦਾ ਹੈ। ਸ਼ਰਮ ਦੀ ਮਾਰੀ ਅੰਦਰ ਵੜੀ, ਮੂਰਖ ਆਖੇ ਮੈਥੋਂ ਡਰੀ। ਭਾਵ ਸ਼ਰਾਫਤ ਕਾਰਨ ਕੋਈ ਲੜਾਈ ਝਗੜੇ ਤੋਂ ਬਚੇ, ਪਰ ਦੂਜਾ ਉਸ ਨੂੰ ਉਸ ਦੀ ਕਮਜ਼ੋਰੀ ਸਮਝੇ, ਤਦ ਇਹ ਅਖਾਣ ਵਰਤਦੇ ਹਨ। ਲਾਗੀਆਂ ਤਾਂ ਲਾਗ ਲੈਣਾ, ਭਾਵੇਂ ਜਾਂਦੀ ਰੰਡੀ ਹੋ ਜਾਵੇ। ਭਾਵ ਮਿਹਨਤ ਕਰਨ ਵਾਲੇ ਨੇ ਤਾਂ ਮਿਹਨਤ ਦੇ ਪੈਸੇ ਲੈਣੇ ਹੀ ਨੇ, ਤਿਆਰ ਹੋਈ ਚੀਜ਼ ਭਾਵੇਂ ਕਿਸੇ ਦੇ ਕੰਮ ਆਵੇ ਜਾਂ ਨਾ ਆਵੇ। ਆਪ ਕਿਸੇ ਜਹੀ ਨਾ, ਗੱਲ ਕਰਨੋਂ ਰਹੀ ਨਾ। ਭਾਵ ਕਿਸੇ ਭੈੜੇ ਇਨਸਾਨ ਦੁਆਰਾ ਦੂਜਿਆਂ ਦੇ ਚੰਗੇ ਕੰਮਾਂ ਦੀ ਨਿੰਦਿਆ ਕਰਨ ਤੇ ਇਹ ਅਖਾਣ ਵਰਤਿਆ ਜਾਂਦਾ ਹੈ। ਕਣਕ ਖੇਤ, ਕੁੜੀ ਪੇਟ, ਆ ਜਵਾਈਆ ਮੰਡੇ ਖਾ। ਭਾਵ ਕਿਸੇ ਗੱਲ ਦਾ ਸਮਾਂ ਆਉਣ ਤੋਂ ਪਹਿਲਾਂ ਹੀ ਬਿਉਂਤਾਂ ਬਣਾਉਣੀਆਂ। ਮਰਦ ਬਾਤੇ, ਕੁੱਤਾ ਰਾਤੇ, ਘੋੜਾ ਸਾਤੇ। ਭਾਵ ਘੋੜਾ ਹਫ਼ਤਾ ਭਰ ਕੋਲ ਰਹੇ ਤਾਂ ਉਸ ਦੀ ਨਸਲ ਅਤੇ ਆਦਤਾਂ ਦਾ ਪਤਾ ਲੱਗ ਜਾਂਦਾ ਹੈ। ਕੁੱਤੇ ਦੀ ਪਹਿਚਾਣ ਇੱਕੋ ਰਾਤ ਵਿੱਚ ਹੋ ਜਾਂਦੀ ਹੈ। ਜੇ ਉਹ ਜਾਗ ਕੇ ਰਾਖੀ ਕਰਦਾ ਹੈ ਤਾਂ ਸਮਝੋ ਚੰਗਾ ਹੈ, ਪਰ ਮਰਦ ਦੀ ਪਹਿਚਾਣ ਉਸ ਦੇ ਗੱਲਬਾਤ ਦੇ ਤਰੀਕੇ ਤੋਂ ਤੁਰੰਤ ਹੋ ਜਾਂਦੀ ਹੈ। ਪਰ ਨਾਰੀ ਤਿੱਖੀ ਛੁਰੀ, ਤੀਰਾ ਲਾਵੇ ਫੱਟ, ਧਨ ਘਟੇ, ਜੋਬਨ ਹੰਢਾਵੇ, ਤੀਜੀ ਲੱਥੇ ਪੱਤ। ਭਾਵ ਬੇਗਾਨੀ ਔਰਤ ਦੀ ਦੋਸਤੀ ਤਿੰਨ ਨੁਕਸਾਨ ਕਰਦੀ ਹੈ। ਧਨ ਲੁੱਟਦੀ ਹੈ, ਮਰਦ ਦੀ ਜਵਾਨੀ ਹੰਢਾਉਂਦੀ ਹੈ ਤੇ ਸਮਾਜ ਵਿੱਚ ਇੱਜ਼ਤ ਵੀ ਘਟਾਉਂਦੀ ਹੈ। ਆਪ ਦਿੱਤਾ ਤਾਂ ਦੁੱਧ ਬਰਾਬਰ, ਮੰਗ ਲਿਆ ਤਾਂ ਪਾਣੀ। ਭਾਵ ਦਾਨ ਉਹੀ ਚੰਗਾ ਹੁੰਦਾ ਹੈ ਜਿਹੜਾ ਬਿਨਾਂ ਮੰਗੇ ਕੋਈ ਦੇਵੇ। ਅੰਨ੍ਹੀ ਕੁੱਤੀ ਜਲੇਬੀਆਂ ਦੀ ਰਾਖੀ। ਭਾਵ ਜਦੋਂ ਕਿਸੇ ਅਯੋਗ ਵਿਅਕਤੀ ਨੂੰ ਜ਼ਿੰਮੇਵਾਰੀ ਦੇ ਕੰਮ ਤੇ ਲਾਇਆ ਜਾਵੇ ਤੇ ਉਹ ਬੇਈਮਾਨ ਸਾਬਤ ਹੋਵੇ ਤੇ ਕੰਮ ਵੀ ਖਰਾਬ ਹੋ ਜਾਵੇ, ਤਦ ਇਹ ਅਖਾਣ ਵਰਤਦੇ ਹਨ। ਜੂਠਾ ਖਾਜ, ਅਣਧੋਤਾ ਮੂੰਹ, ਵਿਹਲੜ ਪੁੱਤ, ਕੁਚੱਜੀ ਨੂੰਹ, ਚੌਹਾਂ ਦਾ ਹੀ ਫੁੱਟੇ ਮੂੰਹ। ਭਾਵ ਕਿਸੇ ਦੀ ਜੂਠ ਖਾਣ ਨਾਲ ਬਿਮਾਰੀ ਲੱਗਣ ਦਾ ਡਰ ਬਣਿਆ ਰਹਿੰਦਾ ਹੈ। ਸਵੇਰੇ ਉੱਠ ਕੇ ਮੂੰਹ ਨਾ ਧੋਤਾ ਹੋਵੇ ਤਾਂ ਲੋਕ ਨੇੜੇ ਨਹੀਂ ਬਹਿਣ ਦਿੰਦੇ। ਵਿਹਲਾ ਫਿਰਨ ਵਾਲਾ ਪੁੱਤ ਕਈ ਤਰ੍ਹਾਂ ਦੇ ਉਲਾਮੇ ਲਿਆਉਂਦਾ ਹੈ। ਬੇਅਕਲ ਨੂੰਹ ਪੱਲੇ ਪੈ ਜਾਵੇ ਤਾਂ ਬਣਿਆ ਬਣਾਇਆ ਘਰ ਗਵਾ ਦਿੰਦੀ ਹੈ। ਇਹਨਾਂ ਚਾਰਾਂ ਨੂੰ ਲਾਹਨਤਾਂ ਪੈਂਦੀਆਂ ਹਨ।
ਘਰ ਵੇਖ ਕੇ ਖਾਈਏ, ਗੁਆਂਢ ਵੇਖ ਕੇ ਕਮਾਈਏ। ਭਾਵ ਖਰਚਾ ਆਪਣੀ ਆਮਦਨ ਦੇ ਹਿਸਾਬ ਨਾਲ ਕਰਨਾ ਚਾਹੀਦਾ ਹੈ ਤੇ ਜੇ ਗੁਆਂਢੀ ਚੰਗੇ ਮਿਹਨਤੀ ਹੋਣ ਤਾਂ ਉਹਨਾਂ ਦੀ ਰੀਸ ਨਾਲ ਖੁਦ ਨੂੰ ਵੀ ਖੂਬ ਮਿਹਨਤ ਕਰਨੀ ਚਾਹੀਦੀ ਹੈ। ਭੋਜਨ, ਭਜਨ ਤੇ ਸੁੰਦਰ ਨਾਰੀ, ਤਿੰਨੇ ਪਰਦੇ ਦੇ ਅਧਿਕਾਰੀ। ਭਾਵ ਭੋਜਨ, ਭਜਨ, ਬੰਦਗੀ ਅਤੇ ਘਰ ਦੀ ਔਰਤ ਨੂੰ ਪਰਦੇ ਅੰਦਰ ਰੱਖਣਾ ਚਾਹੀਦਾ ਹੈ। ਜਿਨ੍ਹਾਂ ਪਟਾਏ ਖੂਹ, ਉਹਨਾਂ ਦੀ ਸੁੱਖ ਨਾ ਸੁੱਤੀ ਰੂਹ। ਭਾਵ ਦੂਜਿਆਂ ਦੇ ਰਾਹਾਂ ਵਿੱਚ ਟੋਏ ਪੁੱਟਣ ਵਾਲੇ ਨੂੰ ਕਿਤੇ ਵੀ ਚੈਨ ਨਹੀਂ ਮਿਲਦਾ। ਔਸਰ ਮਿੱਤਰ ਪਰਖੀਏ, ਗੋਖੜੀ ਫੱਗਣ ਮਾਹ, ਘਰ ਦੀ ਨਾਰੀ ਪਰਖੀਏ, ਜਾ ਘਰ ਸੰਚਿਆ ਨਾਂ। ਭਾਵ ਦੋਸਤ ਦੀ ਪਰਖ ਪੀੜ ਪੈਣ ਤੇ, ਗਊ ਦੀ ਪਰਖ ਫੱਗਣ ਦੇ ਮਹੀਨੇ ਜਦੋਂ ਦੁੱਧ ਦੀ ਤੋਟ ਹੋਵੇ ਤੇ ਘਰਵਾਲੀ ਦੀ ਪਰਖ ਉਦੋਂ ਹੁੰਦੀ ਹੈ ਜਦੋਂ ਘਰ ਵਿੱਚ ਖਰਚਣ ਲਈ ਪੈਸਾ ਧੇਲਾ ਨਾ ਹੋਵੇ। ਕੁੱਤਾ ਰਾਜ ਬਹਾਲੀਐ, ਮੁੜ ਚੱਕੀ ਚੱਟੇ। ਭਾਵ ਮੰਦਾ ਜਾਂ ਹੀਣਾ ਬੰਦਾ ਉੱਚੀ ਪਦਵੀ ਪ੍ਰਾਪਤ ਕਰਕੇ ਵੀ ਆਪਣਾ ਮਾੜਾਪਨ ਨਹੀਂ ਛੱਡਦਾ। ਕਸਾਈਆਂ ਦੇ ਕਹਿਣ ਤੇ ਮੱਝਾਂ ਨਹੀਂ ਮਰਦੀਆਂ। ਭਾਵ ਬੁਰੇ ਬੰਦੇ ਦੀਆਂ ਦੁਰਸੀਸਾਂ ਦਾ ਕਦੇ ਅਸਰ ਨਹੀਂ ਹੁੰਦਾ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਭਾਵ ਜਦੋਂ ਕੋਈ ਕਿਸੇ ਦੇ ਜਨਮ ਮਰਨ ਜਾਂ ਦੁੱਖ ਸੁੱਖ ਦੀ ਪਰਵਾਹ ਨਹੀਂ ਕਰਦਾ ਅਤੇ ਆਪਣੇ ਆਪ ਵਿੱਚ ਹੀ ਮਸਤ ਰਹਿੰਦਾ ਹੈ, ਤਾਂ ਉਸ ਦੇ ਲਈ ਇਹ ਅਖਾਣ ਵਰਤਿਆ ਜਾਂਦਾ ਹੈ। ਆਪ ਨਾ ਵਸੀ ਸਹੁਰੇ, ਲੋਕਾਂ ਮੱਤਾਂ ਦੇ। ਭਾਵ ਜਦੋਂ ਕੋਈ ਕਿਸੇ ਨੂੰ ਚੰਗਾ ਬਣਨ ਦਾ ਉਪਦੇਸ਼ ਦੇਵੇ ਪਰ ਆਪ ਉਸ ਦੇ ਉਲਟ ਕਰਦਾ ਹੋਵੇ, ਤਦ ਇਹ ਅਖਾਣ ਵਰਤਦੇ ਹਨ। ਅੰਮਾ ਨਾਲੋਂ ਹੇਜਲੀ 100 ਫੱਫੇ ਕੁੱਟਣ। ਭਾਵ ਝੂਠੇ ਪਿਆਰ ਦਾ ਦਿਖਾਵਾ ਕਰਨ ਵਾਲੇ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਆਪ ਕਿਸੇ ਜਈ ਨਾ, ਗੱਲ ਕਰਨੋਂ ਰਹੀ ਨਾ। ਭਾਵ ਕਿਸੇ ਭੈੜੇ ਇਨਸਾਨ ਦੁਆਰਾ ਦੂਜਿਆਂ ਦੇ ਚੰਗੇ ਕੰਮਾਂ ਦੀ ਨਿੰਦਿਆ ਕਰਨ ਤੇ ਇਹ ਅਖਾਣ ਵਰਤਿਆ ਜਾਂਦਾ ਹੈ। ਸਰਫਾ ਕਰਕੇ ਸੁੱਤੀ ਤੇ ਆਟਾ ਖਾ ਗਈ ਕੁੱਤੀ। ਭਾਵ ਜਦੋਂ ਜ਼ਿਆਦਾ ਬਚਤ ਕਰਨ ਦੇ ਚੱਕਰ ਵਿੱਚ ਹੋਰ ਨੁਕਸਾਨ ਹੋ ਜਾਵੇ, ਤਦ ਇਹ ਅਖਾਣ ਵਰਤਦੇ ਹਨ। ਹਸਾਏ ਦਾ ਨਾਂ ਨਹੀਂ, ਰੁਆਏ ਦਾ ਹੋ ਜਾਂਦਾ ਏ। ਭਾਵ ਭਾਵੇਂ ਕਿਸੇ ਦੀ ਕਿੰਨਾ ਚਿਰ ਵੀ ਸੇਵਾ ਕਰਦੇ ਰਹੋ, ਪਰ ਭੁੱਲ ਹੋ ਜਾਣ ਤੇ ਝਿੜਕਾਂ ਮਿਲਦੀਆਂ ਹਨ ਤੇ ਪਹਿਲੀ ਸੇਵਾ ਭੁਲਾ ਦਿੱਤੀ ਜਾਂਦੀ ਹੈ। ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ। ਭਾਵ ਜਦੋਂ ਕਿਸੇ ਨੂੰ ਕੋਈ ਰੋਕਣ ਵਾਲਾ ਨਾ ਹੋਵੇ ਤੇ ਉਹ ਬੇਲਗਾਮ ਹੋਇਆ ਫਿਰੇ, ਤਦ ਉਸ ਦੇ ਲਈ ਇਹ ਅਖਾਣ ਵਰਤਦੇ ਹਨ। ਸਿਰ ਸਲਾਮਤ ਜੁੱਤੀਆਂ ਬਥੇਰੀਆਂ।
ਭਾਵ ਪੱਕੇ ਢੀਠ ਤੇ ਬੇਸ਼ਰਮ ਬੰਦੇ ਲਈ ਇਹ ਅਖਾਣ ਵਰਤਿਆ ਜਾਂਦਾ ਹੈ ਜਿਹੜਾ ਲਾਹਨਤ ਤੇ ਦੁਰਕਾਰ ਦੀ ਪਰਵਾਹ ਨਹੀਂ ਕਰਦਾ। ਆਪ ਫਾਬੜੀਏ ਤੈਨੂੰ ਕੌਣ ਛੁਡਾਵੇ। ਭਾਵ ਜਦੋਂ ਕੋਈ ਬੰਦਾ ਜਾਣਬੁੱਝ ਕੇ ਆਪ ਹੀ ਕੋਈ ਮੁਸੀਬਤ ਗਲ ਪਾ ਲਵੇ ਤਾਂ ਉਸ ਦੀ ਕੋਈ ਕਿਵੇਂ ਸਹਾਇਤਾ ਕਰ ਸਕਦਾ ਹੈ। ਸੱਦੀ ਨਾ ਬੁਲਾਈ, ਮੈਂ ਲਾੜੇ ਦੀ ਤਾਈ। ਭਾਵ ਜਦੋਂ ਕੋਈ ਬਿਨਾਂ ਬੁਲਾਏ ਹੀ ਕਿਸੇ ਦੇ ਕੰਮ ਵਿੱਚ ਆ ਕੇ ਦਖਲ ਦੇਣ ਲੱਗ ਜਾਵੇ ਤਦ ਇਹ ਅਖਾਣ ਵਰਤਦੇ ਹਨ। ਹਾਥੀ ਜਿਉਂਦਾ ਲੱਖ ਦਾ, ਮਰਿਆ 1.25 ਲੱਖ ਦਾ। ਭਾਵ ਜਦੋਂ ਕਿਸੇ ਚੀਜ਼ ਦੀ ਨਸ਼ਟ ਹੋ ਜਾਣ ਤੋਂ ਬਾਅਦ ਕੀਮਤ ਵਧ ਜਾਵੇ ਤਦ ਇਹ ਅਖਾਣ ਵਰਤਦੇ ਹਨ। ਸਿਆਣੇ ਦੀ ਅਰਥੀ ਨਾਲ ਜਾਣਾ ਚੰਗਾ, ਮੂਰਖ ਦੀ ਜੰਝ ਜਾਣਾ ਵੀ ਮੰਦਾ। ਭਾਵ ਸਿਆਣੇ ਮਗਰ ਤੁਰ ਕੇ ਕੁਝ ਨਾ ਕੁਝ ਚੰਗਾ ਸਿੱਖਣ ਨੂੰ ਜ਼ਰੂਰ ਮਿਲੇਗਾ, ਪਰ ਮੂਰਖ ਦੀ ਬਰਾਤ ਨਾਲ ਵੀ ਭਾਵੇਂ ਚਲੇ ਜਾਓ, ਤੁਹਾਡੀ ਉੱਥੇ ਉਹ ਕਿਸੇ ਨਾ ਕਿਸੇ ਬਹਾਨੇ ਬੇਇੱਜ਼ਤੀ ਜ਼ਰੂਰ ਕਰਵਾ ਦੇਵੇਗਾ। ਆਪਣਾ ਮਾਰੇਗਾ ਵੀ ਤਾਂ ਛਾਵੇਂ ਸੁੱਟੇਗਾ। ਭਾਵ ਖੂਨ ਦੇ ਰਿਸ਼ਤੇ ਵਾਲਾ ਮਨੁੱਖ ਕਿਸੇ ਪਰਾਏ ਬੰਦੇ ਦੇ ਮੁਕਾਬਲੇ ਵਿੱਚ ਵਧੇਰੇ ਹਮਦਰਦ ਹੁੰਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਅਖਾਣ ਕਹਾਵਤਾਂ ਵਧੀਆ ਲੱਗੀਆਂ ਤਾਂ please ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।